ਐਮ ਐਲ ਏ ਕੁਲਵੰਤ ਸਿੰਘ ਵੀ ਜੇ ਉਹ ਸਾਨੂੰ ਕਹੂਗਾ ਤਾਂ ਅਸੀਂ ਗੱਲ ਕਰਾਂਗੇ, ਤੁਸੀਂ ਕੌਣ ਹੋ? ਸਾਨੂੰ ਕੌਣ ਕਹਿ ਕੇ ਉਹ ਬੁਲਾਉਂਦੇ ਸੀ। ਸੋ ਸਾਡੀਆਂ ਜਥੇਬੰਦੀਆਂ ਨੇ ਇੱਕ ਨਿਰਣਾ ਲਿਆ ਕਿ ਸਾਡਾ ਆਪਣਾ ਜਿਹੜਾ ਸਮਾਜ ਵਿਰੋਧੀ ਚੱਲ ਰਿਹਾ, ਜਿਹਨੇ ਹੁਣ ਤੱਕ ਨਾ ਪ੍ਰਿੰਟ ਮੀਡੀਆ ਤੇ, ਨਾ ਸੋਸ਼ਲ ਮੀਡੀਆ ਤੇ, ਨਾ ਇਲੈਕਟ੍ਰੋ ਮੀਡੀਆ ਤੇ ਇੱਕ ਵਾਰ ਵੀ ਸਾਡੇ ਬੱਚਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਨਹੀਂ ਮਾਰਿਆ। ਅੱਜ ਅਸੀਂ ਇਹਨਾਂ ਤੋਂ ਜਵਾਬ ਲੈਣ ਵਾਸਤੇ ਆਏ ਹਾਂ ਕਿ ਅਗਰ ਤੁਸੀਂ ਸਾਡੇ ਭਾਈਚਾਰੇ ਦੇ ਨਾਂ ਤੇ ਟਿਕਟ ਲੈ ਕੇ ਐਮਐਲਏ ਬਣ ਸਕਦੇ ਹੋ, ਵਿਮੁਕਤ ਜਾਤੀਆਂ ਦੇ ਤੁਸੀਂ ਪ੍ਰੈਜ਼ੀਡੈਂਟ ਬਣਾ ਦਿੱਤੇ, ਤੁਹਾਨੂੰ ਵਿਮੁਕਤ ਜਾਤੀਆਂ ਦਾ ਜਿਹੜਾ ਅਹੁਦਾ ਦਿੱਤਾ ਗਿਆ ਪ੍ਰਧਾਨਗੀ ਦਾ, ਉਹ ਕਿਸ ਬਿਹਾਫ ਤੇ, ਕਿਸ ਆਧਾਰ ਤੇ ਦਿੱਤਾ ਗਿਆ? ਕਿਉਂਕਿ ਵਿਮੁਕਤ ਜਾਤੀਆਂ ਦੇ ਬਾਜੀਗਰਾਂ ਨੂੰ ਦੋ ਪਰਸੈਂਟ ਜਿਹੜਾ ਕੋਟਾ ਮਿਲਦਾ ਸੀ, ਉਹਦੇ ਕਰਕੇ ਸਾਡੀ ਪਹਿਚਾਣ ਸੀ। ਸਾਡਾ ਉਹ ਵੀ ਕੱਟਣ ਤੋਂ ਬਾਅਦ ਇਹਨਾਂ ਨੂੰ ਵਿਮੁਕਤ ਜਾਤੀਆਂ ਦਾ ਪ੍ਰਧਾਨ ਲਾ ਦਿੱਤਾ। ਔਰ ਹੈਰਾਨੀ ਦੀ ਗੱਲ ਇਹ, ਇਹ ਜ਼ਿਲ੍ਹਿਆਂ ਦੇ ਉੱਤੇ ਪ੍ਰਧਾਨ ਲਾਉਣ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਐਡਵਰਟਾਈਜ਼ਮੈਂਟ ਕਰਦੇ ਆ ਵੋਟਾਂ ਲੈਣ ਵਾਸਤੇ, ਵਿਮੁਕਤ ਜਾਤੀਆਂ ਦਾ ਪ੍ਰਧਾਨ ਫਲਾਣਾ ਜੀ, ਵਿਮੁਕਤ ਜਾਤੀਆਂ ਦਾ ਬਾਜੀਗਰਾਂ ਦਾ ਫਲਾਣਾ ਪ੍ਰਧਾਨ। ਇਹਨਾਂ ਨੇ ਆਪਣੀਆਂ ਟੀਮਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਸੋ ਅਸੀਂ ਅੱਜ ਇਹਨਾਂ ਤੋਂ ਜਵਾਬ ਲੈਣ ਵਾਸਤੇ ਆਏ ਹਾਂ ਕਿ ਤੁਸੀਂ ਵਿਮੁਕਤ ਜਾਤੀਆਂ ਦੇ ਜੇ ਪ੍ਰਧਾਨ ਹੋ ਤਾਂ ਸਾਡਾ ਵਿਮੁਕਤ ਜਾਤੀਆਂ ਦਾ ਕੋਟਾ ਤੁਸੀਂ ਕਿਉਂ ਨਹੀਂ ਬਰਕਰਾਰ ਕਰ ਰਹੇ? ਅਗਰ ਇਹਨਾਂ ਦੇ ਵੀ ਉੱਥੇ ਪੇਸ਼ ਨਹੀਂ ਚੱਲਦੀ, ਮੈਂ ਇੱਥੇ ਵੀ ਆ ਜਾਂਦਾ, ਵੱਧ ਤੋਂ ਵੱਧ ਇੱਥੇ ਆ ਕੇ ਐਮਐਲਏ ਸਾਹਿਬ ਕੀ ਕਹਿਣਗੇ? ਕਹਿਣਗੇ ਵੀ ਸਾਡੀ ਵਾਹ ਨਹੀਂ ਚੱਲਦੀ, ਸਾਡੀ ਪੇਸ਼ ਨਹੀਂ ਚੱਲਦੀ। ਜੇ ਪੇਸ਼ ਨਹੀਂ ਚੱਲਦੀ ਤਾਂ ਤੁਸੀਂ ਰਿਜ਼ਾਈਨ ਦਿਓ, ਭਾਈਚਾਰੇ ਦੇ ਨਾਲ ਖੜੋ ਔਖ ਦੇ ਵਿੱਚ। ਤੁਸੀਂ ਆਮ ਆਦਮੀ ਪਾਰਟੀ ਦੇ ਸਪੋਰਟਰ ਕਿਉਂ ਬਣੇ?
ਕਿਉਂਕਿ ਵਿਧਾਨ ਸਭਾ 'ਚ ਵੀ ਇਹ ਜਾਂਦੇ ਨੇ, ਵਿਧਾਨ ਸਭਾ 'ਚ ਵੀ ਇਹ ਮੁੱਦਾ ਚੱਕ ਸਕਦੇ ਨੇ।
ਨਹੀਂ ਚੱਕਿਆ ਜੀ ਇਹਨਾਂ ਨੇ। ਇਹਨਾਂ ਨੇ ਸਾਡੇ ਭਾਈਚਾਰੇ ਨੇ ਬੜੀ ਇਹਨਾਂ ਦੀ ਪ੍ਰਸ਼ੰਸਾ ਕੀਤੀ ਜਦੋਂ ਸਟਾਰਟਿੰਗ ਦੇ ਵਿੱਚ ਜਾ ਕੇ ਸਹੁੰ ਚੱਕੀ, ਕਿਉਂਕਿ ਸਾਡੀ ਬੋਲੀ ਨੂੰ, ਬਾਜੀਗਰ ਬੋਲੀ ਨੂੰ ਇੱਕ ਵੱਖਰਾ ਮਾਣ ਹਾਸਲ ਹੈ। ਇਹਨਾਂ ਨੇ ਉੱਥੇ ਜਾ ਕੇ ਇੱਕ ਕੁਲਤਾਰ ਸਿੰਘ ਸੰਧਵਾਂ ਜੀ ਨੂੰ, ਇਹ ਆਮ ਆਦਮੀ ਦੇ ਕਹਿੰਦੇ ਸੀ ਨਾ ਅਸੀਂ ਘਰਾਂ 'ਚ ਮਿਲਣ ਵਾਸਤੇ ਆਵਾਂਗੇ, ਅੱਜ ਤਾਂ ਅਸੀਂ ਘਰੇ ਆਏ ਹਾਂ ਮਿਲਣ ਵਾਸਤੇ, ਸਾਡੇ ਨਾਲ ਬਹਿ ਕੇ ਗੱਲਬਾਤ ਕਰਕੇ ਸਾਨੂੰ ਕੋਈ ਰਾਹ ਪਾ ਦੇਣਗੇ ਤਾਂ ਅਸੀਂ ਆਪਣਾ ਫੈਸਲਾ।
ਹੁਣ ਤੁਸੀਂ ਆਮ ਆਦਮੀ ਦੇ ਇੱਕ ਵਿਧਾਇਕ ਦੇ ਘਰ ਆਏ ਹੋ ਜਾਂ ਆਪਣੇ ਪ੍ਰਧਾਨ ਦੇ ਘਰ ਆਏ ਹੋ ਜੀ?
ਹੁਣ ਸਾਡਾ ਪ੍ਰਧਾਨ ਮੈਂ ਕਹਿ ਨਹੀਂ ਸਕਦਾ।
ਹਾਂਜੀ।
ਤੁਸੀਂ ਇੱਕ ਵਿਧਾਇਕ
ਬਾਜੀਗਰ ਵਿਮੁਕਤ ਜਾਤੀਆਂ ਦਾ ਪ੍ਰਧਾਨ ਉਹਨਾਂ ਨੂੰ ਲਾਇਆ, ਉਹ ਬਣਦਾ ਹੀ ਨਹੀਂ।
ਹਾਂਜੀ,
ਕਿਉਂ? ਕਿਉਂਕਿ ਜਿਹੜੇ ਜਿਸ ਆਧਾਰ ਤੇ ਅਸੀਂ ਬਾਜੀਗਰ ਤੇ ਵਿਮੁਕਤ ਜਾਤੀਆਂ ਅਲੱਗ ਗਿਣੇ ਜਾਂਦੀ ਸੀ, ਉਹ ਦੋ ਪਰਸੈਂਟ ਕੋਟਾ ਸੀ, ਉਹ ਤਾਂ ਸਾਡਾ ਕੱਟਤਾ। ਅਸੀਂ ਪ੍ਰਧਾਨ ਕਿਸੇ ਦੇ ਬਿਹਾਫ ਤੇ ਮੰਨੀਏ? ਹਾਂ, ਸਾਡੇ ਨਾਂ ਤੇ ਐਮਐਲਏ ਜ਼ਰੂਰ ਬਣੇ ਆ, ਸਾਡੇ ਨਾਂ ਤੇ ਟਿਕਟ ਮਿਲੀ ਹੋਈ ਆ, ਐਮਐਲਏ ਬਣੇ ਨੇ, ਰਾਜ ਦਰਬਾਰ ਦੇ ਵਿੱਚ ਜਾ ਰਹੇ ਨੇ, ਸਰਕਾਰ ਕੋਲ ਜਾ ਰਹੇ ਨੇ। ਸਾਡੀ ਆਵਾਜ਼ ਇਹਨਾਂ ਦੀ ਨਾ ਚੁੱਕਣਾ, ਇਹਨਾਂ ਦੀ ਚੁੱਪੀ ਧਾਰ ਕਰਨਾ ਸਾਨੂੰ ਸ਼ੱਕ ਦੇ ਘੇਰੇ ਦੇ ਵਿੱਚ ਲਿਆਉਂਦੀ ਆ। ਉਹ ਜਵਾਬ ਕਰਨ ਵਾਸਤੇ
ਇਹਨਾਂ ਨੂੰ ਪ੍ਰਧਾਨ ਸਮਾਜ ਵੱਲੋਂ ਲਾਇਆ ਗਿਆ ਜਾਂ ਸਰਕਾਰ ਵੱਲੋਂ?
ਸਰਕਾਰ ਵੱਲੋਂ। ਸਰਕਾਰ ਨਹੀਂ ਮੰਨਦੇ ਜੀ, ਉਹਨਾਂ ਟਾਈਮ ਨਹੀਂ ਮੰਨਦੇ ਜੀ ਜਿੰਨਾ ਟਾਈਮ ਸਾਡੀ ਜਿਸ ਜਿਸ ਕਾਰਨ ਅਸੀਂ ਅੱਡ ਹਾਂ ਜੀ, ਵਿਮੁਕਤ ਜਾਤੀਆਂ ਜਾਂ ਬਾਜੀਗਰ ਕਬੀਲਾ ਅਲੱਗ ਮੰਨਿਆ ਜਾਂਦਾ, ਉਹ ਸਿਰਫ ਇੱਕੋ ਹੀ ਸਾਡੀ ਮੰਗ ਸੀ, ਉਹਦਾ ਦੋ ਪਰਸੈਂਟ ਸਾਨੂੰ ਐਡੀਸ਼ਨਲ ਮਿਲਦਾ ਸੀ।
ਤੁਸੀਂ ਇਹਨਾਂ ਨੂੰ ਪ੍ਰਧਾਨ ਨਹੀਂ ਮੰਨਦੇ?
ਜਦੋਂ ਵੀਰ ਜੀ ਉਹ ਕੱਟਿਆ ਹੀ ਗਿਆ, ਫਿਰ ਸਾਡਾ ਕਾਹਦਾ ਵਿਮੁਕਤ ਕਬੀਲਾ, ਕਾਹਦਾ ਸਾਡੇ ਬਾਜੀਗਰ, ਕਾਹਦਾ ਸਾਡਾ ਭਾਈਚਾਰਾ?
ਤੁਸੀਂ ਕੋਈ ਆਪਣਾ ਪ੍ਰਧਾਨ ਲਾਇਆ ਜੀ?
ਸਾਡੇ ਸਾਰੇ ਰਲ ਕੇ ਜਥੇਬੰਦੀਆਂ ਸਾਡੀਆਂ ਹੈਗੀਆਂ ਨੇ। ਔਰ ਇੱਕ ਹੋਰ ਦੱਸ ਦਿਆਂ, ਸਾਡਾ ਇੱਥੇ ਜਿੰਨੇ ਵੀ ਆਏ ਆ ਕੋਈ ਪੋਲੀਟੀਕਲ ਸਟੰਟ ਵਾਲਾ ਕੰਮ ਨਹੀਂ, ਨਾ ਸਾਡਾ ਕੋਈ ਪੋਲੀਟੀਕਲ ਲੀਡਰ ਆ, ਸਾਡੇ ਨਾਨ ਪੋਲੀਟੀਕਲ ਲੀਡਰ ਆ। ਖੁਦ ਮੇਰੀ ਆਪਣੀ ਜਥੇਬੰਦੀ ਵੀ ਨਾਨ ਪੋਲੀਟੀਕਲ ਆ। ਅਸੀਂ ਸਮਾਜ ਨਾਲ ਜਿੱਥੇ ਵੀ ਧੱਕਾ ਹੁੰਦਾ ਉੱਥੇ ਨਾਲ ਖੜਦੇ ਆ। ਅਸੀਂ ਲਗਾਤਾਰ ਇਹ ਲੜਾਈ ਲੜ ਰਹੇ ਹਾਂ ਔਰ ਬੱਚਿਆਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ ਔਰ ਲੜਾਈ ਲੜਦੇ ਰਹਾਂਗੇ। ਅਗਰ ਸਾਨੂੰ ਅੱਜ ਇੱਥੋਂ ਕੁਝ ਸੁੱਖ ਦਾ ਸਾਹ ਮਿਲਦਾ ਐਮ ਐਲ ਏ ਜੇ ਪੱਕੀ ਉਹ ਸਾਡੇ ਬਾਜੀਗਰ ਭਾਈਚਾਰੇ ਤੋਂ ਨਹੀਂ, ਵਿਮੁਕਤ ਜਾਤੀਆਂ ਦੇ, ਅੱਜ ਸ਼ੋਅ ਕਰਨ, ਇਸ ਚੀਜ਼ ਦਾ ਸਾਬਤ ਕਰਨ ਵੀ ਮੈਂ ਮੁਕਤ ਕਬੀਲਿਆਂ ਦਾ ਪ੍ਰਧਾਨ ਆ, ਮੈਂ ਬਾਜੀਗਰਾਂ ਦਾ ਐਮ ਐਲ ਏ ਆ, ਨਾ ਪਿੱਛੇ ਬਾਜੀਗਰ ਲਾਉਂਦੇ ਆ। ਜੇ ਸਾਨੂੰ ਇਨਸਾਫ ਮਿਲ ਗਿਆ ਤਾਂ ਅਸੀਂ ਮੰਨਾਂਗੇ, ਅਗਰ ਨਹੀਂ ਮੰਨਦੇ ਤਾਂ ਅਸੀਂ ਆਪਣੀ
ਕਿਉਂਕਿ ਉਹ ਅਕਸਰ ਮਤਲਬ ਜਦੋਂ ਕੋਈ ਇਕੱਠ ਹੁੰਦਾ ਤਾਂ ਅਕਸਰ ਉਹ ਹਮੇਸ਼ਾ ਕਹਿੰਦੇ ਨੇ ਕਿ ਮੈਨੂੰ ਬੋਲਣ ਜੋਗਾ ਕਰ ਦਿਓ ਤੇ ਮੈਂ ਤੁਹਾਡੀਆਂ ਮੰਗਾਂ ਪੂਰੀਆਂ ਕਰ। ਇਹਦੇ ਉੱਤੇ ਤੁਸੀਂ ਕੀ ਵਿਚਾਰਧਾਰਾ ਦੇਣਾ ਚਾਹੋਗੇ?
ਨਹੀਂ, ਬੋਲਣ ਜੋਗਾ ਤਾਂ ਬਾਜੀਗਰਾਂ ਨੇ, ਦੇਖੋ ਜੀ, ਇੱਥੇ ਤਾਂ ਸ਼ਤਰਾਣੇ ਦੇ ਵਿੱਚ ਚੋਣ ਸੀ, ਪੰਜਾਬ ਕੀ, ਹਰਿਆਣਾ ਕੀ, ਪੂਰੇ ਹਿੰਦੁਸਤਾਨ ਦੇ ਜਿੱਥੇ ਜਿੱਥੇ ਵਿਮੁਕਤ ਜਾਤੀਆਂ ਦੇ ਬੰਦੇ ਔਰ ਭਾਈਚਾਰੇ ਦੇ ਲੋਕ ਸੀ, ਇਸ ਹਲਕੇ 'ਚ ਆ ਕੇ ਵੋਟਾਂ ਮੰਗਦੇ ਰਹੇ, ਉਹਨਾਂ ਲਈ ਝੋਲੀ ਅੱਡ ਕੇ ਵੋਟਾਂ ਪਾਈਆਂ ਨੇ। ਇਹੀ ਕਾਰਨ ਸੀ ਇੰਨੀ ਵੱਡੀ ਲੀਡ ਲੈਣਾ ਸ਼ਤਰਾਣੇ ਦੇ ਵਿੱਚੋਂ, ਜਦ ਕਿ ਇੰਨੀ ਲੀਡ ਪਹਿਲਾਂ ਕਿਸੇ ਦੀ ਰਹੀ ਨਹੀਂ ਸੀ। ਪਰ ਅੱਜ ਇਹਨਾਂ ਨੇ ਮੂੰਹ 'ਚ ਘੁੰਗਣੀਆਂ ਕਿਉਂ ਪਾਈਆਂ ਨੇ? ਜੇ ਤਾਂ ਇਹਨਾਂ ਦਾ ਕੋਈ ਪਰਸਨਲ ਲਾਲਚ ਹੈ ਤਾਂ ਸਾਨੂੰ ਆ ਕੇ ਸ਼ੋਅ ਕਰ ਦੇਣ ਵੀ ਮੇਰਾ ਪਰਸਨਲ ਲਾਲਚ ਹੈ, ਮੈਂ ਬਾਜੀਗਰਾਂ ਤੋਂ ਬੇਮੁਖ ਹਾਂ, ਮੈਂ ਵਿਮੁਕਤ ਜਾਤੀਆਂ ਵਾਸਤੇ ਕੁਝ ਨਹੀਂ ਕਰ ਸਕਦਾ। ਅਸੀਂ ਫਿਰ ਆਪਣੀ ਲੜਾਈ ਆਪਣੇ ਢੰਗ ਨਾਲ ਲੜ ਹੀ ਰਹੇ ਹਾਂ। ਸਾਨੂੰ ਹਾਂ ਜਾਂ ਨਾ ਦੇ ਵਿੱਚ ਜਵਾਬ ਦੇਣ। ਸਾਡੇ ਨੇ ਤਾਂ ਸਾਡੀ ਗੱਲ ਸੁਣਨ, ਸਾਡੀ ਗੱਲ ਕਰਨ, ਨਹੀਂ ਸਾਡੇ ਤਾਂ ਅਸੀਂ ਆਪਣੀ ਕਾਰਵਾਈ ਹੈ, ਚਾਹੇ ਇੱਥੇ ਬੈਠੀਏ ਚਾਹੇ ਕਿਤੇ ਬੈਠੀਏ, ਅਸੀਂ ਤਾਂ ਡੰਡਾ ਝੰਡਾ ਸਾਡੇ ਕੋਲ, ਅਸੀਂ ਤਾਂ ਚੱਲਦੇ ਰਵਾਂਗੇ।
ਹਾਂਜੀ ਐਮਐਲਏ ਸਾਹਿਬ, ਅੱਜ ਵਿਮੁਕਤ ਜਾਤੀਆਂ ਦਾ ਜਿਹੜਾ ਅ, ਅ, ਭਾਈਚਾਰਾ ਇੱਥੇ ਇਕੱਠਾ ਹੋਇਆ ਜੀ ਤੁਹਾਡੇ ਕੋਲ, ਕਿਉਂ ਤੁਸੀਂ ਵਿਮੁਕਤ ਜਾਤੀਆਂ ਦੇ ਪ੍ਰਧਾਨ ਹੋ, ਤਾਂ ਇਹਦੇ ਤੇ ਕੀ ਮੰਗਾਂ ਲੈ ਕੇ ਆਏ ਨੇ ਤੇ ਕੀ ਤੁਸੀਂ ਉਹਨਾਂ ਦੀਆਂ ਮੰਗਾਂ ਸੁਣੀਆਂ ਨੇ ਜੀ?
ਇਕੱਠ ਇੱਥੇ ਕੀਤੇ ਗਿਆ ਹੈ।
ਇਹ ਰਿਜ਼ਰਵੇਸ਼ਨ ਦਾ ਅ, ਮੁੱਦਾ ਹੈਗਾ ਜੀ। ਜਿੱਦਾਂ ਦੂਸਰੀਆਂ ਕਮਿਊਨਿਟੀਆਂ ਨੂੰ ਅ, ਜਿਹੜਾ ਹੈਗਾ ਉਹਨਾਂ ਦਾ ਅਧਿਕਾਰ ਹੈ ਜਿਹੜਾ ਉਹਨਾਂ ਨੂੰ ਦਿੱਤਾ ਜਾਂਦਾ, ਸੋ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਵਿਮੁਕਤ ਜਾਤੀਆਂ ਦੇ ਭਾਈਚਾਰੇ, ਕਮ ਤੋਂ ਕਮ ਪੰਜ ਸੱਤ ਕਮਿਊਨਿਟੀਆਂ ਜਿਹੜੀਆਂ ਬੈਠੀਆਂ ਹੋਈਆਂ ਨੇ, ਜਿਸ ਤਰ੍ਹਾਂ ਦੂਸਰੀਆਂ ਕਮਿਊਨਿਟੀਆਂ ਨੂੰ ਰਿਜ਼ਰਵੇਸ਼ਨ ਮਿਲਦੀ ਹੈ, ਉਹ ਜਿਹੜੀਆਂ ਵਿਮੁਕਤ ਜਾਤੀਆਂ ਦੇ ਅੰਦਰ ਆਉਂਦੀਆਂ ਨੇ, ਉਹਨਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਹੈਗਾ ਦੋ ਪਰਸੈਂਟ ਕੋਟਾ ਲਾ ਲਓ ਜਾਂ ਤਿੰਨ ਪਰਸੈਂਟ ਕੋਟਾ ਲਾ ਲਓ, ਉਹ ਆਪਣੇ ਅਧਿਕਾਰ ਤੋਂ ਜਿਹੜੇ ਉਹ ਵਾਂਝੇ ਹੈਗੇ ਨੇ।
ਹਾਂਜੀ।
ਸੋ ਇਸ ਕਰਕੇ ਉਹ ਕਿਉਂਕਿ ਮੈਂ ਵਿਮੁਕਤ ਜਾਤੀਆਂ ਦਾ ਪ੍ਰਧਾਨ ਹੋਣ ਦੇ ਨਾਤੇ ਔਰ ਇਕਲੌਤਾ ਐਮ ਐਲ ਏ ਹੋਣ ਦੇ ਨਾਤੇ ਅੱਜ ਵਿਮੁਕਤ ਜਾਤੀਆਂ ਦੇ ਸਾਰੇ ਜਿਹੜੇ ਅ, ਲੋਕ ਇੱਥੇ ਮੇਰੇ ਕੋਲ ਆਏ ਸੀਗੇ ਆਪਣੀ ਗੁਹਾਰ ਲਾਉਣ ਦੇ ਲਈ। ਸੋ ਮੇਰੀ ਵੀ ਇਸੇ ਤਰ੍ਹਾਂ ਹੀ ਗੁਹਾਰ ਹੈ ਜਿਹੜੀ ਉਹ ਮੈਂ ਵੀ ਲਾਉਣਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ, ਔਰ ਬਹੁਤ ਜਲਦ ਉਹਨਾਂ ਦੇ ਨਾਲ ਮੀਟਿੰਗ ਕਰਕੇ ਅ, ਜਿਹੜੀਆਂ ਇਹ ਪਛੜੀਆਂ ਸ਼੍ਰੇਣੀਆਂ ਹੈਗੀਆਂ ਨੇ, ਜਿਹੜੀਆਂ ਕਾਫੀ ਬੈਕਵਰਡ ਬੈਕਫੁੱਟ ਤੇ ਜਿਹੜੀਆਂ ਕਮਿਊਨਿਟੀਆਂ ਬੈਠੀਆਂ ਨੇ, ਉਹਨਾਂ ਦੇ ਅਧਿਕਾਰ ਨੂੰ ਦੇਣ ਵਾਸਤੇ, ਉਹ ਲਾਗੂ ਕਰਨ ਵਾਸਤੇ ਮੁੱਖ ਮੰਤਰੀ ਸਾਹਿਬ ਨਾਲ ਬਹੁਤ ਜਲਦੀ ਮੀਟਿੰਗ ਕਰਾਂਗੇ।
ਇੱਥੇ ਨੌਜਵਾਨ ਪਹੁੰਚੇ ਨੇ ਜਿਹੜੇ ਕਿ ਅਪ੍ਰੈਂਟਿਸਸ਼ਿਪ ਕਰ ਰਹੇ ਨੇ ਤੇ ਇਹਨਾਂ ਦੀਆਂ ਕੀ ਮੁਸ਼ਕਲਾਂ ਨੇ, ਉਹ ਉਹ ਵੀ ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਕੀ ਤੁਹਾਡੀਆਂ ਮੰਗਾਂ ਨੇ, ਕੀ ਮੁਸ਼ਕਲਾਂ ਨੇ? ਹਾਂਜੀ, ਦੱਸੋ ਜੀ।
ਕੀ ਨਾਂ ਹੈ ਆਪਣਾ?
ਮੇਰਾ ਨਾਮ ਸਰ ਰਾਜੂ ਰਾਮ।
ਕਿੱਥੋਂ ਆਏ ਹੋ ਤੁਸੀਂ?
ਮੈਂ ਜੀ ਪਾਤੜਾਂ ਤੋਂ ਬਿਲੋਂਗ ਕਰਦਾ।
ਠੀਕ ਹੈ, ਕੀ ਆਪਣੇ ਮੁੱਦੇ ਨੇ, ਕੀ ਮੁੱਦਿਆਂ ਨੂੰ ਲੈ ਕੇ ਤੁਸੀਂ ਅੱਜ ਇੱਥੇ ਹਲਕਾ ਸ਼- ਵਿਧਾਇਕ ਐਮਐਲਏ ਦੀ ਕੋਠੀ ਦੇ ਸਾਹਮਣੇ ਘਿਰਾਓ ਕੀਤਾ ਹੈ?
ਅਸੀਂ ਜੀ ਡਿਪਲੋਮੇ ਬੀਟੈਕ ਡਿਗਰੀ ਅਪ੍ਰੈਂਟਿਸ ਕੀਤੀ ਹੈ ਅ, ਪੰਜਾਬ ਜਿਹੜਾ ਬਿਜਲੀ ਬੋਰਡ ਹੈ, ਉਸ ਦੇ ਵਿੱਚ ਸਾਡੀ ਪਾਲਿਸੀ ਨਹੀਂ ਦੱਸੀ ਜਾ ਰਹੀ ਵੀ ਤੁਹਾਨੂੰ ਇਸ ਅ, ਜਿਹੜੀ ਅਪ੍ਰੈਂਟਿਸ ਕੀਤੀ ਹੋਈ ਇਹਦਾ ਕੋਈ ਬੈਨੀਫਿਟ ਨਹੀਂ ਹੈ।
ਹੂੰ ਹੂੰ ਹੂੰ
ਅਸੀਂ ਪੀਐਸਪੀਸੀਐਲ ਡਿਪਾਰਟਮੈਂਟ ਦੇ ਵਿੱਚ ਮਿਲੇ ਸੀ ਜਿਹੜੇ ਉੱਥੋਂ ਦੇ।
ਤੁਸੀਂ ਅਪ੍ਰੈਂਟਿਸ ਕਿੱਥੇ ਕੀਤੀ ਹੈ?
ਅਸੀਂ ਇਸੇ ਪੰਜਾਬ ਦੇ ਵਿੱਚ ਪਾਤੜਾਂ ਦੇ ਵਿੱਚ ਜੀ, ਬਿਜਲੀ ਬੋਰਡ ਤੇ।
ਨਹੀਂ, ਬਿਜਲੀ ਬੋਰਡ 'ਚ ਕੀਤਾ ਕਿ? ਅੱਛਾ।
ਤੇ ਇਹਦਾ ਸਾਨੂੰ ਕੋਈ ਜ- ਮੰਨ ਲਓ ਪੇਪਰ ਕਲੀਅਰ ਕਰ ਦਿੰਦੇ ਆ, ਜਿਵੇਂ I T I ਦੇ ਪੋਸਟਾਂ ਆਉਂਦੀਆਂ ਨੇ, ਉਹ ਫਿਰ ਇਹ ਕਹਿੰਦੇ ਨੇ ਵੀ ਡਿਪਲੋਮੇ ਵਾਲੀ ਅਪ੍ਰੈਂਟਿਸ ਨਹੀਂ ਚੱਲਦੀ, ਵੀ ਤੁਸੀਂ
ਹਾਂ, ਠੀਕ ਹੈ। ਹੂੰ। ਹੂੰ।
ਆਈ
I T ਵਾਲੀ ਲਾਈਨਮੈਨ ਦੀ ਅਪ੍ਰੈਂਟਿਸ ਲੈ ਕੇ ਆਓ।
ਅੱਛਾ।
ਤੇ ਫਿਰ ਅਸੀਂ ਕਿਹਾ ਵੀ ਸਾਨੂੰ ਡਿਪਲੋਮੇ ਵਾਲੀ ਅਪ੍ਰੈਂਟਿਸ ਕਿਉਂ ਕਰਵਾ ਰਹੇ ਹੋ, ਸਾਡਾ ਕਿਉਂ ਸਾਲ ਖਰਾਬ ਕਰ ਰਹੇ ਹੋ?
ਟਾਈਮ ਵੇਸਟ ਕਰ ਰਹੇ ਹੋ।
ਹਾਂਜੀ।
ਹੂੰ।
ਤੇ ਬਾਕੀ ਇਹ ਜਗਸੀਰ ਬਾਈ ਨੇ ਸਾਡੇ, ਇਹਨਾਂ ਨੇ ਵੀ ਡਿਗਰੀ ਬੇਸ ਤੇ ਅਪ੍ਰੈਂਟਿਸ ਕੀਤੀ ਹੈ।
ਠੀਕ ਹੈ। ਕੀ ਨਾਂ ਵੀਰੇ ਆਪਣਾ?
ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰੇ।
ਹਾਂ, ਜਗਸੀਰ ਸਿੰਘ ਹੈ ਜੀ।
ਠੀਕ ਹੈ, ਕੀ ਆਪਣਾ ਮੁੱਦਾ ਜੀ, ਕਿਸ ਮੁੱਦੇ ਨੂੰ ਲੈ ਕੇ ਅੱਜ ਤੁਸੀਂ ਐਮਐਲਏ ਸਾਹਿਬ ਦੀ ਕੋਠੀ ਦਾ ਘਿਰਾਓ ਕੀਤਾ ਹੈ?
ਅਸੀਂ ਇੱਕ ਸਾਲ diploma degree apprentice course join ਕੀਤਾ ਸੀਗਾ ਬਿਜਲੀ ਬੋਰਡ ਦੇ ਵਿੱਚ, ਜਿਸ ਦੇ ਦੌਰਾਨ ਇੱਕ ਸਾਲ ਸਾਨੂੰ ਬਿਜਲੀ ਬੋਰਡ ਨੇ ਅਪ੍ਰੈਂਟਿਸ ਦਿੱਤੀ।
ਹੂੰ। ਹੂੰ।
ਉਸ ਦੌਰਾਨ ਜਿੱਦਾਂ I T I ਵਾਲਿਆਂ ਨੂੰ ਇੱਕ ਸਾਲ ਦੀ ਅਪ੍ਰੈਂਟਿਸ ਕਰਾਈ ਜਾਂਦੀ ਆ ਬਿਜਲੀ ਬੋਰਡ ਦੇ ਵਿੱਚ, ਅਪ੍ਰੈਂਟਿਸ ਕਰਾ ਕੇ ਉਹਨਾਂ ਨੂੰ ਮਹਿਕਮੇ ਵੱਲੋਂ
ਹੂੰ ਹੂੰ।
ਇਲਮ
ਜੁਆਇਨ ਕਰਾਇਆ ਜਾਂਦਾ ਏ ਐਲ ਐਮ ਦੇ ਅਹੁਦੇ 'ਤੇ।
ਪੋਸਟ ਤੇ।
ਠੀਕ ਹੈ।
ਅਸੀਂ ਵੀ ਚਾਹੁੰਦੇ ਹਾਂ ਵੀ ਸਾਨੂੰ ਉਸ ਅਪ੍ਰੈਂਟਿਸਸ਼ਿਪ ਦਾ, ਉਸ ਉਸ ਤਰੀਕੇ ਨਾਲ ਕਰਾਈ ਗਈ ਅਪ੍ਰੈਂਟਿਸਸ਼ਿਪ ਦਾ ਸਾਨੂੰ ਵੀ ਕੋਈ ਬੈਨੀਫਿਟ ਦਿੱਤਾ ਜਾਵੇ, ਕੋਈ ਮਹਿਕਮਾ ਸਾਨੂੰ ਵੀ ਕਿਸੇ ਨਾ ਕਿਸੇ ਅਹੁਦੇ ਉੱਤੇ ਐਡਜਸਟ ਕਰੇ।
ਤੁਹਾਨੂੰ ਬੈਨੀਫਿਟ ਮਿਲੇ। ਹਾਂ। ਠੀਕ ਹੈ, ਤੇ ਉਹਨਾਂ ਦਾ ਕਹਿਣਾ ਕੀ ਹੈ?
ਅਸੀਂ ਹਜੇ ਸਾਰੇ ਮੰਤਰੀਆਂ ਨੂੰ ਮਿਲ ਰਹੇ ਹੈਗੇ, ਐਮ ਐਲ ਏ ਸਾਹਿਬ ਨੂੰ ਮਿਲ ਰਹੇ ਹੈਗੇ ਅਲੱਗ-ਅਲੱਗ।
ਹੂੰ।
ਉਹ ਸਾਨੂੰ ਕੋਈ ਕੋਈ ਕਿਸੇ ਤਰੀਕੇ ਦਾ ਲਾਰਾ ਲਾਉਂਦੇ ਨੇ, ਕੋਈ ਕਿਸ ਤਰੀਕੇ ਦਾ, ਕਿਸੇ ਨੂੰ ਮਿਲੋ, ਕਦੇ ਕਿਸੇ ਨੂੰ ਮਿਲੋ, ਇੱਦਾਂ ਹੀ ਚੱਲ ਰਿਹਾ ਜੀ। ਹਜੇ ਸਾਨੂੰ ਕੋਈ ਬਾਂਹ ਨਹੀਂ ਫੜੀ।
ਹੂੰ। ਤਾਂ ਇਸ ਕਰਕੇ ਤੁਸੀਂ ਅੱਜ ਜੋ ਪੂਰੀ ਜਥੇਬੰਦੀਆਂ ਨਾਲ ਮਿਲ ਕੇ ਜੋ ਕੋਠੀ ਦਾ ਅੱਜ ਐਮਐਲਏ ਸਾਹਿਬ ਜੀ ਦਾ ਘਿਰਾਓ ਕੀਤਾ ਹੈ,
ਅੱਜ ਅਸੀਂ ਐਮ ਐਲ ਏ, ਹਾਂਜੀ ਹਾਂਜੀ
ਜੀ ਜੀ ਜੀ
ਤੇ ਤੁਸੀਂ ਕੀ ਮਤਲਬ ਮੰਗ ਰੱਖਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਕੋਈ ਸਾਡੇ ਲੈਵਲ 'ਤੇ ਵੀ ਸੋਚੇ, ਸਾਡੀ ਸਾਡੀ ਵੀ ਸੁਣਵਾਈ ਕਰੇ ਕੋਈ।
ਸੁਣਵਾਈ।
ਸਾਡਾ ਸਾਲ ਖਰਾਬ ਹੋਇਆ, ਸਾਡੇ ਭਵਿੱਖ ਬਾਰੇ ਸੋਚੇ, ਅਪ੍ਰੈਂਟਿਸਸ਼ਿਪ ਕਰਾਈ ਗਈ ਆ, ਉਹਦਾ ਸਾਨੂੰ ਕੋਈ ਬਣਦਾ ਬੈਨੀਫਿਟ ਦਿੱਤਾ
ਤੁਹਾਨੂੰ ਜੋ ਬਣਦਾ ਹੱਕ ਹੈ ਉਹ
ਨਹੀਂ, ਤੁਸੀਂ I
ਜਾਵੇ।
ਦਿੱਤਾ ਜਾਵੇ।
ਹਾਂਜੀ
T I ਤਾਂ ਨੀਚੇ ਹੁੰਦੀ ਹੈ, ਤੁਸੀਂ ਉਦੋਂ ਉੱਪਰ ਜਾ ਕੇ ਡਿਪਲੋਮਾ ਕੀਤਾ ਹੈ,
ਜੀ ਹਾਂਜੀ ਜੀ ਜੀ ਹਾਂਜੀ ਹਾਂਜੀ
ਹਾਂ,
ਹਾਂਜੀ
ਹਾਂਜੀ
ਫਿਰ ਇਹ ਤੁਹਾਨੂੰ ਕਿਉਂ ਨਹੀਂ follow ਕਰ ਰਹੇ?
ਫਿਰ ਵੀ IT ਹਾਂ, ਕਿਉਂ ਆਏ ਉੱਪਰੋਂ ਇਹ ਜੋ ਛੋਟਾ
ਜੀ, ਇਸੇ ਗੱਲ ਤੇ ਸਰ ਅਸੀਂ ਸੰਘਰਸ਼ ਕਰ ਰਹੇ ਹਾਂ।
ਤੁਹਾਡਾ ਤਾਂ ਉਹਨਾਂ ਤੋਂ ਵੱਡਾ
ਲੈਵਲ ਹੈ, ਏਟੀਐਮ ਦੀ
ਜੀ
ਹੋ ਗਿਆ I T I
ਮੰਗ
ਜੀ, ਸਾਡਾ
'ਚ।
ਕਰ ਰਹੇ ਮੰਗ ਕਰ ਰਹੇ ਨੇ ਤਾਂ।
ਉਹਦਾ ਵੱਡਾ ਬਣਦਾ ਜੀ।
ਹਾਂਜੀ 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 ਅਸੀਂ ਉਹਨਾਂ ਉਹਨਾਂ ਵਾਂਗ ਹੀ ਸਾਡੇ ਤੋਂ ਅਪ੍ਰੈਂਟਿਸ ਕਰਾਈ ਗਈ ਆ,
ਹੂੰ। ਹੂੰ।
ਹਾਂਜੀ,
ਸਾਡਾ ਉਹਦਾ ਵੱਡਾ ਬਣਦਾ ਹੈਗਾ ਸਾਨੂੰ। ਅਸੀਂ ਜਾਂਦੇ ਹੈਗੇ, ਅਸੀਂ ਹੁਣ C M D level, M D level 'ਤੇ ਮੀਟਿੰਗ ਕੀਤੀ, ਉਹ ਕਹਿੰਦੇ ਵੀ ਤੁਸੀਂ ਡਿਪਲੋਮਾ ਕੀਤਾ, ਤੁਸੀਂ ਬੀਟੈਕ ਕੀਤੀ, ਤੁਸੀਂ ਬੀਟੈਕ ਬੇਸ 'ਤੇ ਅਪ੍ਰੈਂਟਿਸ ਕਰ ਲਈ, ਪਰ ਤੁਹਾਨੂੰ ਇਸ ਦਾ ਕੋਈ ਬੈਨੀਫਿਟ ਨਹੀਂ ਹੈਗਾ।
ਹੂੰ।
ਮਹਿਕਮੇ ਨੇ ਸਿੱਧਾ ਸਾਨੂੰ ਸਾਫ਼ ਮਨਾ ਕਰਤਾ।
ਸਾਫ ਸਾਫ ਮਨਾ ਕਰਤਾ ਜੀ।
ਫਿਰ ਅਸੀਂ ਉਹਨਾਂ ਨੂੰ ਇਸ ਇਹੀ ਪੁਆਇੰਟ ਆਊਟ ਕਰਦੇ ਕਿ ਜਦੋਂ ਇਸ ਦਾ ਕੋਈ ਬੈਨੀਫਿਟ ਨਹੀਂ ਹੈਗਾ, ਤੁਸੀਂ ਕਰਾ ਕਿਉਂ ਰਹੇ ਹੋ,
ਸਾਨੂੰ ਕਿਉਂ ਕਰਵਾਇਆ ਗਿਆ?
ਜੀ ਜੀ,
ਹਾਂ।
ਹੂੰ ਹੂੰ
ਸਾਲ ਕਿਉਂ ਖਰਾਬ ਕਰ ਰਹੇ ਹੋ ਬੱਚਿਆਂ ਦਾ?
ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਜੀ।
ਅੱਛਾ,
ਹੂੰ
ਸਟੂਡੈਂਟ ਅਸੀਂ
ਤੁਸੀਂ ਇਸੇ ਕਰਕੇ ਅੱਜ ਪੰਜਾਬ ਸਰਕਾਰ ਤੋਂ ਜਾਂ ਐਮਐਲਏ ਸਾਹਿਬ ਤੋਂ ਹੀ ਮੰਗ
ਕੀ
ਹਾਂਜੀ ਹਾਂਜੀ
ਕਰ
ਕੀ ਚਾਹੁੰਦੇ ਹੋ ਹੁਣ ਤੁਸੀਂ?
ਅੱਜ ਅਸੀਂ ਇਹੀ ਮੰਗ ਮੰਗ ਅਸੀਂ ਚਾਹੁੰਦੇ ਹਾਂ ਜੀ ਵੀ ਸਾਨੂੰ ਵੀ ਕੋਈ ਬਣਦਾ ਹੱਕ ਦੇਵੇ, ਕੋਈ
ਬਣਦਾ ਹੱਕ ਹੈ।
ਹਾਂਜੀ
ਸਰਕਾਰ ਪਾਲਿਸੀ ਤਿਆਰ ਕਰੇ, ਅਸੀਂ ਉਹਦੇ ਅਧੀਨ ਆ ਕੇ ਸਰਕਾਰ ਨੂੰ ਸੇਵਾਵਾਂ ਦੇਈਏ ਆਪਦੀਆਂ ਵੀ।
ਹਾਂਜੀ, ਅਸੀਂ ਜੀ ਮੈਰਿਟ ਬੇਸ ਤੇ ਆ ਕੇ ਸਿਲੈਕਸ਼ਨ ਹੋਇਆ ਸਾਡਾ, ਮੈਰਿਟ ਬੇਸ ਤੇ।
ਓਕੇ।
ਅਸੀਂ ਡਿਪਲੋਮੇ 'ਚ ਜੋ ਮੰਨ ਲਓ ਮੇਰੇ ਐਜੂਕੇਸ਼ਨ ਵਧੀਆ ਨੰਬਰ ਸੀ, ਇਕਹੱਤਰ ਪਰਸੈਂਟ ਨੰਬਰ ਸੀ, ਫਿਰ ਜਾ ਕੇ ਮੇਰੀ ਅਪ੍ਰੈਂਟਿਸ ਲੱਗੀ ਸੀ।
ਹੂੰ। ਠੀਕ ਹੈ।
ਉਸ ਤੋਂ ਬਾਅਦ ਵੀ ਅਸੀਂ ਸਾਲ ਅਪ੍ਰੈਂਟਿਸ ਵੀ ਪੂਰੀ ਕਰ ਗਏ, ਸਾਨੂੰ ਫਿਰ ਵੀ ਡਿਪਾਰਟਮੈਂਟ ਕੋਈ ਵੈਕੈਂਸੀ ਤੇ ਨਹੀਂ ਰੱਖ ਰਹੀ।
ਹੂੰ।
ਅਸੀਂ ਇਹ ਸਰਕਾਰ ਅੱਗੇ ਮੰਗ ਰੱਖਣਾ ਚਾਹੁੰਦੇ ਹਾਂ ਵੀ ਸਾਨੂੰ ਵੀ ਕੋਈ ਸਾਡਾ ਬਣਦਾ ਹੱਕ ਦਿੱਤਾ ਜਾਵੇ। ਅਸੀਂ ਚੰਗਾ ਸੋਚ ਕੇ ਅਪ੍ਰੈਂਟਿਸ ਜੁਆਇਨ ਕੀਤੀ ਸੀ ਵੀ ਸਾਨੂੰ ਆਉਣ ਵਾਲੇ ਟਾਈਮ 'ਚ ਕੋਈ ਸਰਕਾਰ ਸਾਡੇ ਵਾਸਤੇ ਚੰਗੀ ਕੋਈ ਵਧੀਆ ਪਾਲਿਸੀ ਲੈ ਕੇ ਆਵੇ।
ਤੁਸੀਂ ਕਿੰਨੇ ਪਰਸਨ ਹੋ, ਕਿੰਨੇ ਕਿਸ ਕੈਟਾਗਰੀ ਦੇ?
ਅਸੀਂ ਇਸ ਕੈਟਾਗਰੀ ਦੇ ਅੰਦਰ ਘੱਟੋ ਘੱਟ ਸੱਤ ਅੱਠ ਸੌ ਪਰਸਨ ਆ ਜੀ।
ਅੱਛਾ ਜੀ, ਠੀਕ।
ਹਾਂਜੀ।
ਚਾਰ ਸੌ ਉਨਤਾਲੀ ਦੇ ਹਿਸਾਬ ਦੇ ਨਾਲ ਇਹ ਡਿਪਲੋਮੇ ਡਿਗਰੀ ਵਾਲਿਆਂ ਦੀ ਅਪ੍ਰੈਂਟਿਸ ਇਹਨਾਂ ਨੇ ਦੋ ਹਜ਼ਾਰ ਬਾਈ ਤੇ ਤੇਈ ਦੇ ਵਿੱਚ ਕਰਾਈ ਹੈ, ਤੇ ਤੇਈ ਤੇ ਚੌਵੀ ਦੇ ਚੌਵੀ ਪੱਚੀ ਵਾਲੇ ਬੱਚੇ ਹੁਣ ਅਲੱਗ ਚੱਲ ਰਹੇ ਨੇ।
ਹੂੰ ਠੀਕ ਹੈ।
ਟੋਟਲ ਹਜ਼ਾਰ ਸਮਥਿੰਗ ਬੱਚਾ ਹੋ ਗਿਆ ਸਾਡਾ ਜੀ।
ਠੀਕ
ਓਕੇ
ਤੇ ਸਰਕਾਰ ਨੂੰ ਸਾਡੇ ਇਸ ਅਪ੍ਰੈਂਟਿਸ ਬਾਰੇ ਸੋਚਣਾ ਚਾਹੀਦਾ ਜੀ ਤੇ ਜਲਦੀ ਤੋਂ
ਓਕੇ
ਜੋ ਬਣਦਾ ਹੱਕ ਹੈ ਤੁਹਾਨੂੰ ਮਿਲਣਾ ਚਾਹੀਦਾ।
ਮਿਲਣਾ ਚਾਹੀਦਾ ਜੀ।
ਠੀਕ
ਓਕੇ।
ਗੁੰਗੇ ਬੋਲੀ ਸਰਕਾਰ ਦੇ
ਮੇਰਾ ਨਾਮ ਗੁਰਮੇਲ ਕੌਰ ਹੈ ਜੀ।
ਠੀਕ ਹੈ।
ਨੁਮਾਇੰਦੇ ਬਣ ਕੇ ਏਦਾਂ ਗੱਡੀ ਨਹੀਂ ਚੱਲਣੀ, ਬਾਹਰ ਤਾਂ ਤੁਹਾਨੂੰ
ਕਿਹੜੇ ਪਿੰਡੋਂ ਆਏ ਹੋ ਤੁਸੀਂ?
ਅਸੀਂ ਮਹਿਲ ਕਲਾਂ ਦੇ ਨਾਲ ਪਿੰਡ ਕਿਰਪਾਲ ਸਿੰਘ ਵਾਲਾ ਜੀ, ਉੱਥੋਂ ਆਏ ਹਾਂ।
ਆਉਣਾ ਹੀ ਪੈਣਾ। ਪੰਜਾਬ ਸਰਕਾਰ ਮੁਰਦਾਬਾਦ,
ਠੀਕ ਹੈ, ਤੁਸੀਂ ਵਿਧਾਇਕ ਐਮ ਐਲ ਏ ਕੁਲਵੰਤ ਸਿੰਘ ਬਾਜੀਗਰ ਦੀ ਕੋਠੀ ਦਾ ਘਿਰਾਓ ਕੀਤਾ, ਇਹਦਾ ਮੇਨ ਅੱਜ ਕਾਰਨ ਕੀ ਰਿਹਾ?
ਕਰੋ ਸਿਆਪਾ ਹਾਏ ਹਾਏ, ਰੱਜ ਕੇ ਪਿੱਟੋ ਹਾਏ ਹਾਏ,
ਇਹਦਾ ਮੇਨ ਕਾਰਨ ਹੈ ਜੀ, ਕਿਉਂਕਿ ਜਦੋਂ ਵੋਟਾਂ ਪੈਂਦੀਆਂ ਨੇ ਤਾਂ ਸਾਰੇ ਸਮਾਜ ਦੇ ਲੋਕਾਂ ਨੂੰ ਇਹ ਮਤਲਬ ਵਹਿਮ ਹੁੰਦਾ ਵਾ ਵੀ ਜਿਹੜਾ ਵੀ ਸਾਡਾ ਵਹਿਮ ਜਾਂ ਲਾ ਲਓ ਜਾਂ ਮਾਣ ਵਾਲੀ ਗੱਲ ਹੁੰਦੀ ਹੈ ਕਿ ਵੀ ਕੋਈ ਵੀ ਜੇ ਸਾਡੇ ਭਾਈਚਾਰੇ 'ਚੋਂ ਕੋਈ
ਗੋਲੀ ਬੁਰਕੀ ਹਾਏ ਹਾਏ, ਜਿਉਣ ਨਹੀਂ ਦਿੰਦੇ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ,
ਵੀ ਕੁਛ ਬਣਦਾ
ਮਤਲਬ ਐਮ ਐਲ ਜਾਂ ਕੋਈ ਹੋਰ ਪੋਸਟ ਵੱਡੀ 'ਤੇ ਜਾਂਦਾ ਵਾ ਤਾਂ ਉਹਦੇ ਨਾਲ ਕੀ ਹੈ ਵੀ ਸਾਡੇ ਸਮਾਜ ਦਾ ਕੋਈ ਭਲਾ ਹੋ ਸਕੂਗਾ,
ਡਾਕਟਰ ਬਲਜੀਤ ਕੌਰ ਮੁਰਦਾਬਾਦ, ਡਾਕਟਰ ਬਲਜੀਤ ਕੌਰ ਮੁਰਦਾਬਾਦ।
ਸੁਧਾਰ ਹੋਊਗਾ ਹਨਾ।
ਠੀਕ ਹੈ। ਤਾਂ ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜਾ ਪ੍ਰਧਾਨ ਇਹਨਾਂ ਨੂੰ ਲਾਇਆ ਗਿਆ ਕੁਲਵੰਤ ਸਿੰਘ ਜੀ ਨੂੰ, ਉਹ ਲਾਇਆ ਤਾਂ ਗਿਆ ਪਰ ਇਹਨਾਂ ਨੇ ਆਪ ਦੇ ਜਿਹੜੇ ਲੋਕ ਸੀਗੇ ਉਹਨਾਂ ਨਾਲ ਹੀ ਠੱਗੀ ਕਰ ਲਈ ਆ, ਠੀਕ ਹੈ।
ਭਲਾਈ ਮੰਤਰੀ ਡਾਕਟਰ ਬਲਜੀਤ ਕੌਰ ਮਰ ਗਈ ਹਾਏ ਹਾਏ, ਰੱਜ ਕੇ ਪਿੱਟੋ ਹਾਏ ਹਾਏ। ਭਲਾਈ ਮੰਤਰੀ।
ਕਿਉਂਕਿ ਜੇਕਰ ਉਹਨਾਂ ਨੂੰ ਪ੍ਰਧਾਨ ਲਾਇਆ ਗਿਆ ਤਾਂ ਲੋਕਾਂ ਨੇ ਵੀ ਬੜੇ ਮਾਣ ਨਾਲ ਕਿਹਾ ਕਿ ਉਹਨਾਂ ਨੂੰ ਚਲ ਸਰਕਾਰ ਨੇ ਮਤਲਬ ਆਪਣੇ ਜਿਹੜਾ ਵਿਮੁਕਤ
ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਸਰਪਣ ਸਿੰਘ ਜੀ ਪੰਜ ਗਰਾਈ ਪ੍ਰਧਾਨ ਜੀ ਸੰਗਤਾਂ ਦੇ ਦਰਸ਼ਨ ਕਰਨਗੇ। ਸਰਦਾਰ ਸਰਪਣ ਸਿੰਘ ਜੀ ਪੰਜ ਗਰਾਈ।
ਐਸਸੀ ਕੋਠਾ
ਕਾਸਟ ਜਾਂ ਐਸੀ ਐਸ ਟੀ ਕੋਟੇ ਦੇ ਜਿਹੜੇ ਲੋਕ ਆ ਵੀ ਉਹਨਾਂ ਦੇ ਲਈ ਉਹਨਾਂ ਨੂੰ ਚੱਲ ਕੋਈ ਕੰਮ ਜਾਂ ਕੋਈ ਕਰਨ ਕੰਮ ਕਰਨਗੇ ਮਤਲਬ ਕਿ ਆਪਣੇ ਭਾਈਚਾਰੇ ਵਾਸਤੇ।
ਰੁਜ਼ਗਾਰ ਦਿੱਤਾ ਹੈ।
ਪਰ ਕੀ ਕੀਤਾ ਇਹਨਾਂ ਨੇ, ਮਤਲਬ ਹਾਲੇ ਤੱਕ ਵੀ ਡੇਢ ਸਾਲ ਦੋ ਸਾਲ ਹੋਣ ਵਾਲੇ ਹੋ ਗਏ ਆ ਕਿ ਆਪਣੇ ਵਿਧਾਨ ਸਭਾ ਉਹਦੇ ਵਿੱਚ ਇੱਦਾਂ ਹੀ ਲਟਕਾਈ ਤੁਰੇ ਆਉਂਦੇ ਆ ਕਿ ਅਸੀਂ ਹਾਂਜੀ ਤੁਹਾਡਾ ਕੰਮ ਹੋ ਰਿਹਾ ਜੀ, ਤੁਹਾਡਾ ਕੰਮ ਹੋ ਰਿਹਾ ਜੀ, ਤੁਹਾਡਾ ਕੋਟਾ ਬਹਾਲ ਕਰਾਂਗੇ, ਤੁਹਾਡੀ ਜਿਹੜੀ ਲੈਟਰ ਰੁਕੀ ਹੋਈ ਸੀ ਉਹ ਅਸੀਂ ਬਹਾਲ ਕਰਾਂਗੇ, ਪਰ ਹਾਲੇ ਤੱਕ ਕੋਈ ਵੀ ਉਹ ਲੈਟਰ ਦਾ ਜਵਾਬ ਨਹੀਂ ਆਇਆ। ਹੁਣ ਜਦੋਂ ਨੂੰ ਮਤਲਬ ਸਾਰਾ ਕੁਝ ਫਾਈਨਲ ਹੋਣ ਨੂੰ ਤਿੰਨ ਸਾਲ ਹੋ ਗਏ ਸਰਕਾਰ ਆਈ ਨੂੰ, ਪਰ ਹੁਣ ਲਾਸਟ 'ਤੇ ਆ ਕੇ ਜਿਹੜੀ ਮੈਡਮ ਬਲਜੀਤ ਕੌਰ ਬਲਜੀਤ ਕੌਰ ਨੇ ਔਰ ਉਹਨਾਂ ਦੇ ਡਿਪਾਰਟਮੈਂਟ ਦੀ ਜਿਹੜੀ ਪੰਜ ਮੈਂਬਰੀ ਕਮੇਟੀ ਕੋਈ ਵੀ ਲਾਈ ਹੈ ਜਿਹੜੀ ਇਹਦੇ ਡਿਪਾ ਆਪਣੇ ਇਹਨਾਂ ਕਬੀਲਿਆਂ ਦੇ ਭਲਾਈ ਲਈ ਜਿਹੜਾ ਕੰਮ ਕਰਨ ਲਈ ਕਮੇਟੀ ਬਣਾਈ ਆ, ਉਹਨਾਂ ਨੇ ਵੀ ਕੋਈ ਉਹ ਨਹੀਂ ਕੀਤਾ। ਅਤੇ ਹੁਣ ਉਹਨਾਂ ਨੇ ਕਹਿ ਤਾ ਵੀ ਸਾਡਾ ਨਾ ਤਾਂ ਅਸੀਂ ਕੋਈ ਤੁਹਾਡੀ ਲੈਟਰ ਬਹਾਲ ਕਰੀਏ, ਨਾ ਤਾਂ ਕੋਈ ਲੈਟਰ ਅਸੀਂ ਬਹਾਲ ਕਰੀਏ, ਨਾ ਹੀ ਅਸੀਂ ਕੋਈ ਤੁਹਾਡਾ ਮਤਲਬ ਜਿਹੜਾ ਤੁਹਾਡਾ
ਦੋ ਹਜ਼ਾਰ ਅਠਾਰਾਂ ਚ ਲੈਟਰ ਇਸ਼ੂ ਹੋਈ, ਉਹਦੇ ਵਿੱਚ ਸਾਨੂੰ ਮਿਲ ਗਿਆ ਸੀ, ਦੋ ਹਜ਼ਾਰ ਬਾਈ ਚ ਰਿਜੈਕਟ ਕਰ।
ਤੁਸੀਂ ਇੱਥੇ ਆ ਜਾਓ, ਇੱਥੇ।
ਬਣਦਾ ਉਹਦਾ ਜਿਹੜਾ ਤੁਹਾਡਾ ਬਣਦਾ ਕੋਟਾ ਵਾ ਨਾ ਅਸੀਂ ਉਹ ਦਈਏ, ਠੀਕ ਹੈ। ਤਾਂ ਇਸ ਗੱਲ ਨੂੰ ਅਸੀਂ ਮਤਲਬ ਮੂਹਰੇ ਰੱਖਦੇ ਹੋਏ ਇਸ ਇਹਨਾਂ ਨੂੰ ਆਏ ਆ ਇੱਥੇ ਕੁਲਵੰਤ, ਹਾਂਜੀ, ਵੀ ਕਿ ਇਹ ਸਾਡੇ ਜੇਕਰ ਆਪਦੇ ਸਮਾਜ ਦਾ ਨਹੀਂ ਕੁਛ ਕਰ ਸਕਦੇ ਤਾਂ ਇਹਨਾਂ ਨੂੰ ਪ੍ਰਧਾਨ ਬਣਨ ਦਾ ਵੀ ਕੋਈ ਹੱਕ ਨਹੀਂ, ਠੀਕ ਹੈ।
ਐਮ ਐਲ ਏ ਕੁਲਵੰਤ ਸਿੰਘ ਬਾਜੀਗਰ।
ਅਤੇ ਇਸੇ ਬਾਕੀ ਸਾਰੇ ਬੁਲਾਰਿਆਂ ਨੇ ਤੁਹਾਨੂੰ ਦੱਸ ਹੀ ਦਿੱਤਾ ਵਾ ਵੀ ਸਾਡਾ ਜਿਹੜਾ ਇੰਨਾ ਕੋਟਾ ਕੱਟਿਆ ਗਿਆ ਅਤੇ ਸਾਰੇ ਬੱਚੇ ਜਿਹੜੇ ਪੜ੍ਹੇ ਲਿਖੇ ਆ, ਇੰਨੇ ਮਸਾਂ ਤਾਂ ਇਹ ਬੇਰੁਜ਼ਗਾਰ ਜਿਹੜੇ ਪੜ੍ਹੇ ਨੇ, ਠੀਕ ਹੈ, ਜਿਹੜੇ ਜਿਵੇਂ ਮਤਲਬ ਹਾਈ ਲੈਵਲ ਦੀਆਂ ਕਾਸਟਾਂ ਨੇ, ਉਹਨਾਂ ਨੂੰ ਤਾਂ ਪੜ੍ਹਨਾ ਵੀ ਬੜਾ ਸੌਖਾ ਵਾ।
ਠੀਕ ਹੈ। ਬੇਰੁਜ਼ਗਾਰ ਫਿਰਦੇ। ਔਰ ਤੇ ਦੂਜਾ ਇੱਕ ਹੋਰ ਵੀ ਹੈ ਮੁੱਦਾ, ਜਿਹੜੇ ਕੱਚੇ ਵਿਚਾਰੇ ਵਰਕਰ ਹੈਗੇ ਨੇ, ਉਹਨਾਂ ਨੂੰ ਹੁਣ ਤੱਕ ਪੱਕੇ ਨਹੀਂ ਕਰਿਆ ਗਿਆ, ਖਾਸ ਕਰ ਆਪਣੀ ਬਰਾਦਰੀ 'ਚ ਵੀ।
ਇਹ ਤਾਂ ਹੀ ਇਹ ਤਾਂ ਹੀ ਸਰਕਾਰ ਦਾ ਉਹੀ ਲਾਰਾ ਗਾ। ਤਿੰਨ ਸਾਲ ਹੋ ਚੁੱਕੇ ਆ, ਲਾਰੇ 'ਚ ਹੀ ਲੰਘਾਈ ਜਾਂਦੇ ਆ ਤੇ ਪੰਜ ਸਾਲ ਲੰਘ ਜਾਣੇ ਆ, ਕੋਈ ਇਹਨਾਂ ਨੇ ਪੱਕੇ ਕਰਨ ਦਾ ਕੋਈ ਕੁਛ ਨਹੀਂ ਕਰਨਾ।
ਠੀਕ ਹੈ।
ਇਸ
ਤੁਸੀਂ ਕੀ
ਕੀ ਨਾ ਨਾ ਕੀ ਆਪਣਾ?
ਦੋ ਹਜ਼ਾਰ ਅਠਾਰਾਂ ਦੇ ਵਿੱਚ ਜੀ, ਮੇਰਾ ਨਾਮ ਦੇਵੀ ਹੈ।
ਠੀਕ ਹੈ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਨੂੰ ਕੋਟਾ ਮਿਲ ਗਿਆ ਸੀਗਾ ਤੇ ਇਹਨਾਂ ਨੇ ਜਦੋਂ ਸਾਡੇ ਬਹੁਤ ਬੱਚੇ ਸਿਲੈਕਟ ਵੀ ਹੋਏ ਸੀ, ਵਿ- ਵਿਮੁਕਤ ਜਾਤੀ ਵਿੱਚ ਦੋ ਪਰਸੈਂਟ ਕੋਟੇ ਵਿੱਚ ਸਿਲੈਕਟ ਵੀ ਹੋਏ ਸੀ, ਤੇ ਅਸੀਂ ਵੀ ਆਪਣੇ ਆਪਣੇ ਕੇਸ ਲਾਏ ਸੀ ਆਪਣੇ ਆਪਣੇ ਹਾਈ ਕੋਰਟ ਦੇ ਵਿੱਚ ਕਿ ਸਾਡੇ ਮਤਲਬ ਅਲੱਗ-ਅਲੱਗ ਪੋਸਟਾਂ ਦੇ ਥਰੂ, ਬਟ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਆ ਕੇ ਸਾਡਾ ਉਹ ਕੋਟਾ ਰਿਜੈਕਟ ਕਰਤਾ।
ਹੂੰ ਹੂੰ
ਸਾਡੇ ਕੋ ਸਾਡੇ ਜਿਹੜੇ ਕੇਸ ਚੱਲ ਰਹੇ ਸੀ, ਉਹ ਫਾਈਨਲ ਡਿਸੀਜਨ ਤੇ ਪਹੁੰਚੇ ਹੋਏ ਨੇ, ਬਟ ਆਮ ਆਦਮੀ ਪਾਰਟੀ ਨੇ ਸਾਡੇ ਜਿਹੜਾ ਕੋਟਾ ਸੀ ਉਹ ਦੋ ਹਜ਼ਾਰ ਬਾਈ ਦੇ ਵਿੱਚ ਕੱਟ ਕਰਤਾ, ਜਿਸ ਕਰਕੇ ਹੁਣ ਸਾਡਾ ਕੋਈ ਫੈਸਲਾ ਨਹੀਂ ਆ ਰਿਹਾ। ਠੀਕ ਹੈ, ਸਾਡੀ ਐਮਐਲਏ ਸਾਹਿਬ ਨੂੰ ਇਹੀ ਬੇਨਤੀ ਹੈ ਕਿ ਸਾਡੇ ਤੁਸੀਂ ਬਾਜੀਗਰ ਬਰਾਦਰੀ ਦੇ ਮੈਂਬਰ ਹੋ ਕੇ ਸਾਨੂੰ ਸਾਡਾ ਬਣਦਾ ਹੱਕ ਦਿਵਾਓ।
ਨਹੀਂ, ਪ੍ਰਧਾਨ ਨੇ ਉਹ,
ਹਾਂਜੀ,
ਪ੍ਰਧਾਨ ਵੀ ਨੇ ਹੁਣ ਤਾਂ।
ਪ੍ਰਧਾਨ ਨੇ, ਹਾਂਜੀ।
ਤੁਸੀਂ ਸਾਡੇ ਪ੍ਰਧਾਨ ਵੀ ਹੋ, ਠੀਕ ਹੈ, ਤੇ ਸਾਡੀ ਬਾਜੀਗਰ ਬਰਾਦਰੀ ਦੇ ਹੈੱਡ ਵੀ ਹੋ ਤੁਸੀਂ, ਕਿ ਸਾਨੂੰ ਜੋ ਬੰਦਾ ਜੋ ਸਾਡਾ ਰਾਈਟ ਹੈ ਸਾਨੂੰ ਉਹ ਦਵਾਈ ਜਾਵੇ ਬਸ।
ਵਿਧਾਨ ਸਭਾ 'ਚ ਮੁੱਦੇ ਚੱਕਣ ਆਪਣੇ, ਹਨਾ?
ਹਾਂਜੀ, ਵਿਧਾਨ ਸਭਾ 'ਚ ਮੁੱਦੇ ਚੱਕਣ, ਕਿਉਂਕਿ ਕੋਟਾ ਤਾਂ ਆਲਰੇਡੀ ਪਹਿਲਾਂ ਦਾ ਹੀ ਚੱਲ ਰਿਹਾ ਸੀ ਨਾ।
ਕਿ ਆਲਰੇਡੀ ਹੋਰ ਮੁੱਦੇ ਚੱਕਦੇ ਨੇ, ਜੇਕਰ ਉਹ ਆਪਣੀ ਅਨੁਸੂਚਿਤ ਜਾਤੀਆਂ ਦਾ ਮੁੱਦਾ ਚੱਕਣ, ਇਹ ਦੋ ਪਰਸੈਂਟ ਜੋ ਕੋਟਾ ਖਤਮ ਹੋਇਆ ਉਹਦੇ ਲਈ, ਹਨਾ?
ਹਾਂਜੀ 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 ਉਹਦੇ ਬਾਰੇ ਕੋਟਾ।
ਕਿੰਨੇ ਕਿੰਨੇ ਪੜ੍ਹੇ ਲਿਖੇ ਹੋ ਤੁਸੀਂ ਸਾਰੀਆਂ ਕੁੜੀਆਂ?
ਮੈਂ ਡਬਲ ਐਮ ਏ ਬੀਐਡ ਹੈ ਜੀ। ਮੈਂ ਇਹਨਾਂ ਨੂੰ ਆਲਰੇਡੀ ਪਹਿਲਾਂ ਵੀ ਬਹੁਤ ਵਾਰੀ ਫਾਈਲ ਦੇ ਚੁੱਕੀ ਹੋਈ ਹਾਂ ਵਿਮੁਕਤ ਜਾਤੀ ਦੀ, ਬਹੁਤ
ਅੱਛਾ ਜੀ, ਅੱਛਾ ਜੀ।
ਹੂੰ
ਵਾਰੀ।
ਐਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਤੁਹਾਨੂੰ ਨੌਕਰੀ ਨਹੀਂ ਮਿਲ ਰਹੀ ਹੈ, ਤੇ ਕਾਰਨ ਕੋਟਾ ਕੱਟਣ ਕਰਕੇ?
ਹਾਂਜੀ ਜੀ, ਕੋਟਾ ਕੱਟਣ ਕਰਕੇ ਹੀ ਹੈ ਜੀ। ਸਾਡਾ ਪੋਸਟਾਂ ਵਿੱਚ ਨੰਬਰ ਤਾਂ ਪਿਆ, ਈਟੀਟੀ ਵਿੱਚ ਵੀ ਮੇਰਾ ਨੰਬਰ ਪਿਆ ਸੀ, ਵਿਮੁਕਤ ਜਾਤੀ ਦੇ ਵਿੱਚ ਈਟੀਟੀ ਦੇ ਵਿੱਚ ਮੇਰਾ ਪਹਿਲਾ ਰੈਂਕ ਹੈ ਜੀ।
ਜੋ ਬਾਜੀਗਰ ਬਰਾਦਰੀ ਦਾ ਦੋ ਪਰਸੈਂਟ ਕੋਟਾ ਕੱਟਿਆ ਗਿਆ ਹੈ।
ਤੇਈ ਸੌ ਚੌਂਹਠ ਪੋਸਟ ਦੇ ਵਿੱਚ ਮੇਰਾ ਪਹਿਲਾ ਰੈਂਕ ਹੈ ਵਿਮੁਕਤ ਜਾਤੀ ਦੇ ਵਿੱਚ।
ਅੱਛਾ ਜੀ,
ਕਾਉਂਸਲਿੰਗ ਹੋ ਗਈ, ਮੇਰਾ ਸਾਰਾ ਕੁਝ ਹੋਇਆ, ਬਟ ਕੋਟਾ ਕੱਟਣ ਦੇ ਕਾਰਨ ਮੈਂ ਅੱਜ ਰਿਜੈਕਟ ਹੋਈ ਪਈ ਹਾਂ ਔਰ ਮੈਂ ਓਵਰ ਏਜ ਹੋ ਚੁੱਕੀ ਹਾਂ ਜੀ। ਮੇਰਾ ਲਾਸਟ ਈਅਰ ਹੈ, ਮੈਨੂੰ ਮਿਲ ਗਈ ਜੋਬ ਮਿਲ ਗਈ, ਨਹੀਂ ਤਾਂ ਮੈਂ ਖਤਮ ਹੈ ਮੇਰੀ ਸਟੱਡੀ।
ਠੀਕ ਹੈ ਜੀ। ਬੇਟਾ, ਤੁਸੀਂ ਕਿੰਨੇ ਪੜ੍ਹੇ ਹੋ?
ਸਰ, ਮੇਰਾ ਨਾਮ ਵੀਰਪਾਲ ਕੌਰ ਹੈ ਅਤੇ ਮੈਂ B com plus E T T ਕੀਤੀ ਹੋਈ ਹੈ।
ਹਾਂਜੀ। ਅੱਛਾ ਜੀ।
ਹਾਂਜੀ, ਅਤੇ ਮੇਰਾ ਪੀ ਟੈਟ ਵਨ ਵੀ ਕਲੀਅਰ ਹੈ ਅਤੇ ਮੈਂ ਈ ਟੀ ਟੀ ਛਿਆਹਠ ਸੌ ਪੈਂਤੀ ਦਾ ਪੇਪਰ ਦਿੱਤਾ ਸੀਗਾ, ਤੇਈ ਸੌ ਚੌਂਹਠ ਦਾ ਦਿੱਤਾ, ਹੁਣ ਉਣਾਹਠ ਸੌ ਚੁਰਾਨਵੇਂ ਦਾ ਵੀ ਦਿੱਤਾ। ਮੇਰੀ ਛਿਆਹਠ ਸੌ ਪੈਂਤੀ 'ਚ ਵਿਮੁਕਤ ਜਾਤੀ ਦੀ ਸਕਰੂਟਨੀ ਹੋਈ ਹੋਈ ਹੈ ਅਤੇ ਇਹਨਾਂ ਨੇ, ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਆਏ ਹਾਂ ਜੀ।
ਕਿੱਥੋਂ ਆਏ ਹੋ ਤੁਸੀਂ? ਆਏ। ਠੀਕ ਹੈ, ਤੇ ਅੱਜ ਮੇਨ ਕਾਰਨ ਕੀ ਹੈ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਦੀ ਕੋਠੀ ਦਾ ਘਿਰਾਓ ਕਰਨ ਦਾ?
ਜੀ, ਮੇਨ ਕਾਰਨ ਤਾਂ ਇਹੀ ਹੈ ਕਿ ਜੋ ਸਾਡਾ ਕੋਟਾ ਕੱਟਿਆ ਗਿਆ ਸੀ ਇਹਨਾਂ ਨੇ ਪੰਦਰਾਂ ਨੌ ਦੋ ਹਜ਼ਾਰ ਬਾਈ ਦੀ ਚਿੱਠੀ ਕੱਢ ਕੇ, ਬਸ ਸਾਡਾ ਮੇਨ ਕਾਰਨ ਇਹੀ ਹੈ ਕਿ ਸਾਡਾ ਉਹ ਕੋਟਾ ਬਹਾਲ ਕੀਤਾ ਜਾਵੇ।
ਹੂੰ।
ਅਸੀਂ ਕੁਲਵੰਤ ਸਿੰਘ ਬਾਜੀਗਰ ਦੇ ਘਰ ਕੋਲ ਆਏ ਹਾਂ, ਠੀਕ ਹੈ। ਇਹੀ ਮੈਂ ਉਹਨਾਂ ਕੋਲ ਰਿਕੁਐਸਟ ਕਰਦੇ ਪਏ ਹਾਂ ਕਿ ਸਾਡਾ ਜਿਹੜਾ ਕੋਟਾ ਹੈਗਾ, ਤੁਸੀਂ ਸਾਡੀ ਆਵਾਜ਼ ਹੋ ਅਤੇ ਤੁਸੀਂ ਸਾਡੀ ਆਵਾਜ਼ ਅੱਗੇ ਸੀ ਐਮ ਤੱਕ ਪਹੁੰਚਾਓ, ਸਾਡੀ ਉਹਨਾਂ ਨਾਲ ਮੀਟਿੰਗ ਕਰਵਾਓ ਤਾਂ ਕਿ ਜੋ ਵੀ ਸਾਡੀ ਆਵਾਜ਼ ਉਹਨਾਂ ਤੱਕ ਪਹੁੰਚ ਸਕੇ।